ਇਹਦੇ ਵਿੱਚ 6 ਐਮਰਜੈਂਸੀ ਰਿਸਪਾਂਸ ਵਹੀਕਲਸ ਦੇ ਨਾਲ PCR bikes, ਜਿਵੇਂ ਤੁਸੀਂ ਦੇਖ ਰਹੇ ਹੋ। ਕੋਈ ਹੈਲਪ ਚਾਹੀਦੀ ਹੈ ਤਾਂ ਉਹ ਇਮੀਡੀਏਟਲੀ 112 ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੈ। ਜਿਹੜਾ ਅਰਬਨ ਏਰੀਆ ਦੇ ਵਿੱਚ ਹੈ, ਉਹਦੇ ਵਿੱਚ ਜਿਹੜਾ ਰਿਸਪਾਂਸ ਟਾਈਮ ਹੈ, that will be around 10 to 15 minutes and rural area ਦੇ ਵਿੱਚ ਇਹ ਰਹੇਗਾ 20 ਮਿੰਟ ਦੇ ਆਸ-ਪਾਸ।
ਦੱਸਿਆ ਵੀ ਇੱਕ ਇੱਕ ਵਹੀਕਲ ਅਸੀਂ ਅਲਾਟ ਕੀਤਾ ਹੈ। SHO ਦਾ ਵਹੀਕਲ ਆਲਰੇਡੀ ਉੱਥੇ ਹੋ ਗਿਆ, it means two vehicles are there. ਇਹ ਤੋਂ ਇਲਾਵਾ ਅਸੀਂ ਵਹੀਕਲਸ ਦੇ ਉੱਪਰ ਆਪਣੇ ਕੰਟਰੋਲ ਰੂਮ ਦੇ ਨੰਬਰ ਵੀ ਲਿਖਾਏ ਆ ਵੀ ਜੇ ਕਿਸੇ ਨੂੰ ਵੀ, ਸਾਡੀ ਧੀ ਨੂੰ, ਸਾਡੀ ਭੈਣ ਨੂੰ, ਕਿਸੇ ਬੰਦੇ ਨੂੰ ਵੀ ਲੋੜ ਪੈਂਦੀ ਆ, ਉਹਦੇ ਕੋਲ ਇੱਕ ਨੰਬਰ ਹੋਏਗਾ ਜਿੱਥੇ ਉਹ ਕਾਲ ਕਰੇਗਾ ਤੇ ਪੁਲਿਸ ਉੱਥੇ ਕੋਸ਼ਿਸ਼ ਕਰੇਗੀ ਜਲਦੀ ਤੋਂ ਜਲਦੀ ਪਹੁੰਚੇ। ਇਹ ਲੋਕੀ ਸਾਡੇ ਕੋਲ ਬਾਰ-ਬਾਰ ਆ ਰਹੇ ਸੀ ਵੀ ਮੇਰਾ ਕੇਸ ਹੈ ਜੀ, ਬੰਦਾ ਨਹੀਂ ਫੜ ਹੋਇਆ, ਮੇਰਾ ਜਿਹੜਾ ਮਕਸਦ ਆ ਉਹ ਕੰਪਲੀਟ ਨਹੀਂ ਹੋਇਆ। ਉਹ ਅਸੀਂ 200 ਤੋਂ ਉੱਪਰ ਬੰਦਾ ਫੜ ਚੁੱਕੇ ਹਾਂ। ਅਸੀਂ ਗੱਲਾਂ ਕਰਨ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਤਾਂ ਕੰਮ ਕਰਨ ਵਾਲਿਆਂ ਚੋਂ ਆ। ਐਂਡ ਜਿਹੜਾ ਕੰਮ ਹੈਗਾ ਉਹ ਹਰੇਕ ਨੂੰ ਨਜ਼ਰ ਆ ਜਾਂਦਾ।
ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੈ, ਬੀ it rural area ਜਾਂ ਫਿਰ ਅਰਬਨ ਏਰੀਆ ਦੇ ਵਿੱਚ ਕੋਈ ਵੀ ਮੈਡੀਕਲ ਐਮਰਜੈਂਸੀ, ਕੋਈ ਹੋਰ ਕੋਈ ਵੀ ਕੁਦਰਤੀ ਆਫਤ ਆਂਦੀ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਐਕਸੀਡੈਂਟ, ਕੋਈ ਕੇਸ ਹੈ ਜਿਹਦੇ ਵਿੱਚ ਪਬਲਿਕ ਨੂੰ ਕੋਈ ਹੈਲਪ ਚਾਹੀਦੀ ਹੈ, ਤਾਂ ਉਹ ਇਮੀਡੀਏਟਲੀ 112 ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੈ। ਐਂਡ ਜਿਹੜਾ ਅੱਗੇ ਇਹ ਨੈਟਵਰਕ ਚੱਲੇਗਾ, ਜਿਹਦੇ ਨਾਲ ਇਹ ਐਮਰਜੈਂਸੀ ਰਿਸਪਾਂਸ ਵਹੀਕਲਸ ਦਾ ਜਿਹੜਾ ਹੈ ਉਹ ਮੌਕੇ ਤੇ ਪਹੁੰਚਣਗੀਆਂ ਤੇ ਲੋਕਾਂ ਨੂੰ ਜਿਹੜੀ ਹੈਲਪ ਪ੍ਰੋਵਾਈਡ ਕੀਤੀ ਜਾਏਗੀ। ਜਿਹੜਾ ਅਰਬਨ ਏਰੀਆ ਦੇ ਵਿੱਚ ਹੈ, ਉਹਦੇ ਵਿੱਚ ਜਿਹੜਾ ਰਿਸਪਾਂਸ ਟਾਈਮ ਹੈ, that will be around 15 minute, around 10 to 15 minutes and rural area ਦੇ ਵਿੱਚ ਇਹ ਰਹੇਗਾ 20 ਮਿੰਟ ਦੇ ਆਸ-ਪਾਸ। ਤੇ ਮੈਂ ਬਹੁਤ ਹੀ I believe ਕਿ it's a very noble initiative, ਬਹੁਤ ਹੀ ਅੱਛਾ ਉਪਰਾਲਾ ਹੈ।
ਬੇਸਿਕ ਪਰਪਸ ਹੈ ਵੀ ਜਿੱਦਾਂ ਅਸੀਂ ਮੈਡਮ ਨੇ ਦੱਸਿਆ ਵੀ ਨਿਗਰਾਨੀ 24 ਘੰਟੇ, ਵੀ ਜਿਹੜੀ ਸਾਡੀ ਪੁਲਿਸ ਦੀ ਬੇਸਿਕ ਡਿਊਟੀ ਹੈ ਵੀ ਤੁਸੀਂ ਸੈਂਸ ਆਫ ਸਿਕਿਉਰਿਟੀ ਪ੍ਰਵੇਲ ਕਰਨੀ ਹੈ, ਉਹ ਕਿੱਦਾਂ ਹੋਏਗੀ? ਹੁਣ ਆਪਾਂ ਦੇਖਿਆ, ਮੈਡਮ ਨੂੰ ਮੈਂ ਦਿਖਾ ਰਿਹਾ ਸੀ ਵੀ ਆਪਾਂ ਅੱਠ ਗੱਡੀਆਂ ਆਲਰੇਡੀ ਪੁਲਿਸ ਸਟੇਸ਼ਨ ਦੀਆਂ ਵਿੱਚ ਲਾਈਆਂ ਹੋਈਆਂ ਸੀ, ਬਟ ਉਹਨਾਂ ਦੇ ਵਿੱਚ ਉਹ ਵਾਲੇ ਸਾਧਨ ਨਹੀਂ ਸੀਗੇ। ਐਮਰਜੈਂਸੀ ਦੇ ਵਿੱਚ ਤੁਹਾਨੂੰ ਪਬਲਿਕ ਨੂੰ ਐਡਰੈਸ ਕਰਨਾ ਪੈਂਦਾ, ਉਹ ਪਬਲਿਕ ਐਡਰੈਸ ਸਿਸਟਮ ਨਹੀਂ ਸੀਗਾ। ਉੱਪਰ ਫਲਿਕਰਿੰਗ ਲਾਈਟਸ ਹੁੰਦੀ ਆ ਰਾਤ ਨੂੰ, ਜੇ ਦੋ ਮੁਲਾਜ਼ਮ ਵੀ ਆ, ਜ਼ਿਆਦਾ ਨਹੀਂ ਫੋਰਸ, ਬਟ ਲਾਈਟ ਹੂਟਰ ਵੱਜਦਾ ਤੇ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਪੁਲਿਸ ਆ ਗਈ ਹੈ। ਸਾਡੀ ਉਹਦੇ ਨਾਲ ਮੋਬਿਲਿਟੀ ਜ਼ਿਆਦਾ ਵਧੀਆ ਹੋ ਜਾਂਦੀ ਹੈ। ਉਹ ਤੋਂ ਇਲਾਵਾ ਜਿਹੜਾ ਅਸੀਂ ਐਮਰਜੈਂਸੀ ਰਿਸਪੌਂਸ ਦੇ ਵਹੀਕਲ ਸੀਗੇ ਸਾਡੇ ਇੱਥੇ, ਅਸੀਂ ਉਹਨਾਂ ਨੂੰ ਦੁਬਾਰਾ ਠੀਕ ਕਰਵਾਇਆ, ਅਸੀਂ ਉਹਨਾਂ ਨੂੰ ਔਨ ਰੋਡ ਕੀਤਾ ਹੈਗਾ। ਹਰੇਕ ਥਾਣੇ ਨੂੰ ਮੈਡਮ ਨੇ ਦੱਸਿਆ ਵੀ ਇੱਕ ਇੱਕ ਵਹੀਕਲ ਅਸੀਂ ਅਲਾਟ ਕੀਤਾ ਹੈ।
SHO ਦਾ ਵਹੀਕਲ ਆਲਰੇਡੀ ਉੱਥੇ ਹੋ ਗਿਆ, it means two vehicles are there, ਵੀ ਇੱਕ SHO ਵਾਲਾ ਹੋ ਗਿਆ, ਇੱਕ ਐਮਰਜੈਂਸੀ ਰਿਸਪੌਂਸ ਵਹੀਕਲ ਹੋ ਗਿਆ। ਹੁਣ ਤੁਹਾਨੂੰ ਜਾਂ ਮੈਨੂੰ ਕਿਸੇ ਨੂੰ ਵੀ ਲੋੜ ਪੈਂਦੀ ਆ, ਸਾਡੇ ਕੋਲ 112 ਇੱਕ ਯੂਨੀਵਰਸਲ ਨੰਬਰ ਹੈ। ਇਹ ਤੋਂ ਇਲਾਵਾ ਅਸੀਂ ਵਹੀਕਲਸ ਦੇ ਉੱਪਰ ਆਪਣੇ ਕੰਟਰੋਲ ਰੂਮ ਦੇ ਨੰਬਰ ਵੀ ਲਿਖਾਏ ਆ ਵੀ ਜੇ ਕਿਸੇ ਨੂੰ ਵੀ, ਸਾਡੀ ਧੀ ਨੂੰ, ਸਾਡੀ ਭੈਣ ਨੂੰ, ਕਿਸੇ ਬੰਦੇ ਨੂੰ ਵੀ ਲੋੜ ਪੈਂਦੀ ਆ, ਉਹਦੇ ਕੋਲ ਇੱਕ ਨੰਬਰ ਹੋਏਗਾ ਜਿੱਥੇ ਉਹ ਕਾਲ ਕਰੇਗਾ ਤੇ ਪੁਲਿਸ ਉੱਥੇ ਕੋਸ਼ਿਸ਼ ਕਰੇਗੀ ਜਲਦੀ ਤੋਂ ਜਲਦੀ ਪਹੁੰਚਣ ਦੀ। ਜਿੱਦਾਂ ਅਸੀਂ ਦੱਸਿਆ, ਇਹ ਆਲਰੇਡੀ ਸਿਸਟਮ ਅਸੀਂ ਪਿਛਲੇ 10 ਦਿਨਾਂ ਤੋਂ ਇਨ ਪਲੇਸ ਕੀਤਾ ਹੋਇਆ। They are doing a very good job. ਬੜੇ ਅੱਛੇ ਫੀਡਬੈਕ ਹੈਗੇ ਆ ਮੇਰੇ ਕੋਲ, ਮੈਂ ਤੁਹਾਨੂੰ ਬਾਅਦ ਤੋਂ ਸੋਸ਼ਲ ਮੀਡੀਆ 'ਚ ਸ਼ੇਅਰ ਕਰੂੰਗਾ। ਲੋਕਾਂ ਦੇ SMS ਆਏ ਆ ਮੇਰੇ ਕੋਲ ਵੀ ਅਸੀਂ ਫਸਟ ਟਾਈਮ ਦੇਖਿਆ ਜੀ ਅਹਿਮਦਗੜ੍ਹ ਦੇ ਵਿੱਚ ਕੋਈ ਗੱਡੀ ਹੈਗੀ ਆ, ਕਿਤੇ ਟ੍ਰੈਫਿਕ ਠੀਕ ਕਰਵਾ ਰਹੇ ਨੇ, ਕਿਤੇ ਐਕਸੀਡੈਂਟ ਵਾਲਿਆਂ ਨੂੰ ਡੀਲ ਕਰ ਰਹੇ ਨੇ, ਕਿਤੇ ATM check ਕਰ ਰਹੇ ਨੇ, ਕਿਤੇ ਰਾਤ ਨੂੰ ਜਿਹੜੇ ਧੁੰਦ ਪੈ ਰਹੀ ਆ ਤਾਂ ਲੋਕਾਂ ਨੂੰ, ਟ੍ਰੈਫਿਕ ਨੂੰ ਅਲਰਟ ਕਰ ਰਹੇ ਆ ਵੀ ਤੁਸੀਂ ਇਸ ਸਾਈਡ ਤੋਂ ਇਸ ਸਾਈਡ ਤੇ ਜਾਓ। ਸੋ ਜਿਹੜੀਆਂ ਨਿੱਕੀਆਂ ਨਿੱਕੀਆਂ ਪ੍ਰੋਬਲਮਸ ਆ ਆਪਣੀਆਂ ਵੀ ਸੀਟ ਬੈਲਟ ਨਹੀਂ ਲਾਈ ਜਾਂ ਕੁਝ ਨਹੀਂ ਕੀਤਾ, ਉਹ ਤਾਂ ਸਾਡਾ ਕੰਮ ਹੈਗਾ, ਸਾਡੀ ਜੌਬ ਹੈ। ਜਿੱਥੇ ਕਾਨੂੰਨ ਬਣ ਗਿਆ, ਉਹਨੂੰ ਇੰਪਲੀਮੈਂਟ ਪੁਲਿਸ ਨੇ ਕਰਨਾ। ਬਟ ਜਿਹੜਾ ਇਹ ਵਾਲਾ ਰਿਸਪੌਂਸ ਟਾਈਮ ਹੈਗਾ, ਸਾਡੀ ਗਵਰਨਮੈਂਟ ਦੀ ਪਹਿਲ ਹੈਗੀ ਹੈ ਵੀ ਵਿਜ਼ਿਬਿਲਟੀ ਆਫ ਜਿਹੜੀ ਫੋਰਸ ਹੈਗੀ ਆ, ਉਹ ਆਪਾਂ ਦਫ਼ਤਰਾਂ 'ਚ ਨਹੀਂ ਰੱਖਣੀ, ਉਹਨੂੰ ਆਪਾਂ ਸੜਕਾਂ ਤੇ ਲਾਉਣਾ। ਜਿਹੜੀ ਪੁਲਿਸ ਦੀਆਂ ਗੱਡੀਆਂ, ਉਹ ਪੁਲਿਸ ਲਾਈਨਾਂ 'ਚ ਨਹੀਂ ਖੜੀਆਂ ਹੋਣਗੀਆਂ, ਉਹ ਸੜਕਾਂ ਤੇ ਖੜੀਆਂ ਹੋਣਗੀਆਂ। ਇਹ DGP Punjab, CM Punjab ਦਾ ਪ੍ਰੋਜੈਕਟ ਹੈਗਾ। ਅਸੀਂ ਇਹਨੂੰ ਇੱਥੇ malerkotla 'ਚ ਅੱਜ ਲਾਂਚ ਕੀਤਾ ਹੈਗਾ, ਮੈਡਮ ਨੇ ਕੀਤਾ, DC madam ਨੇ, ਔਰ ਮੈਂ ਆਸ ਕਰਦਾ ਵੀ ਲੋਕਾਂ ਨੂੰ ਇਹਦਾ ਕਾਫੀ ਫਾਇਦਾ ਹੋਏਗਾ। ਇਹ ਮਲਟੀਟਾਸਕਿੰਗ ਕੰਮ ਕਰਨਗੇ। ਜੇ ਸਵੇਰੇ ਕੁੜੀਆਂ ਦੇ ਸਕੂਲ ਲੱਗਣ ਦਾ ਟਾਈਮ ਆ, ਇਹ ਉੱਥੇ ਡਿਊਟੀ ਕਰ ਰਹੇ ਆ। ਹੁਣ ਆਹ ਤੁਸੀਂ ਬਾਹਰ ਰੋਡ ਤੇ ਦੇਖੋ, ਅਸੀਂ ਰੈਗੂਲਰਲੀ ਇਸ ਕਾਲਜ ਨੂੰ ਮੋਨੀਟਰ ਕਰਦੇ ਹਾਂ, ਰੋਡ ਨੂੰ। ਇੱਥੇ ਈਵ ਟੀਜ਼ਿੰਗ ਦੀ ਬੜੀ ਸ਼ਿਕਾਇਤ ਸੀਗੀ ਵੀ ਲੋਕੀ ਮੁੰਡੇ ਤਿੰਨ ਆ ਰਹੇ ਆ ਜੀ ਚੜ੍ਹ ਚੜ੍ਹ ਕੇ, ਬੱਚੀਆਂ ਨੇ ਕਾਲਜ ਨੂੰ ਆਉਣਾ ਹੁੰਦਾ। ਉਹ ਤੋਂ ਬਾਅਦ ਵਾਲਾ ਟਾਈਮ ਸਾਡਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦਾ ਸ਼ੁਰੂ ਹੋ ਜਾਂਦਾ। ਇਹ ਬੈਂਕਾਂ ਦੇ ਆਲੇ ਦੁਆਲੇ, ATMs ਦੇ ਆਲੇ ਦੁਆਲੇ ਉੱਥੇ ਰਹਿਣਗੇ। ਫਿਰ ਸਾਡਾ ਸ਼ਾਮ ਦਾ ਟਾਈਮ ਆਉਂਦਾ, ਉਦਾਂ ਦੀ ਪੁਲਿਸਿੰਗ ਕਰਨਗੇ। ਅਰਲੀ ਮਾਰਨਿੰਗ ਸੈਰ ਵਾਲਿਆਂ ਨੂੰ ਇਹ ਸੈਰ ਕਰਵਾ ਰਹੇ ਆ। ਸੋ ਜੋ ਸਾਡੀ ਬੇਸਿਕ ਪਰਪਸ ਹੈ ਇਸ ਕੰਮ ਦਾ, ਉਹ ਹੈਗਾ ਸੈਂਸ ਆਫ ਸਿਕਿਉਰਿਟੀ, ਵੀ ਸਾਨੂੰ ਆਲੇ ਦੁਆਲੇ ਆਪਣੀ ਪੁਲਿਸ ਨਜ਼ਰ ਆਵੇ, ਸਾਨੂੰ ਲੋੜ ਪੈਣ ਤੇ ਅਸੀਂ ਉਹਨੂੰ ਕਾਲ ਕਰੀਏ। ਤੇ ਮੈਂ ਤਾਂ ਇੱਕ ਮਹੀਨੇ ਦਾ ਰਿਪੋਰਟ ਕਾਰਡ ਦੇ ਰਿਹਾ ਤੁਹਾਨੂੰ। ਇਹ 189 ਕੰਪਲੇਂਟਸ ਆਈਆਂ, it's on record. 112 ਦੇ ਉੱਪਰ 189 ਕੰਪਲੇਂਟਸ ਆਈਆਂ ਔਰ 180 ਬੰਦੇ ਸੈਟੀਸਫਾਈਡ ਨੇ। Look at this track record ਵੀ ਜੇ 189 ਚੋਂ 180 ਬੰਦੇ ਸੈਟੀਸਫਾਈਡ ਹੈ ਤੇ it means more than 95% ਬੰਦੇ ਸੈਟੀਸਫਾਈਡ ਨੇ ਪੁਲਿਸ ਦੇ ਕੰਮ ਤੋਂ। ਬਾਕੀ ਜਿਹੜੀਆਂ ਤੁਸੀਂ ਕ੍ਰਾਈਮ ਦੀ ਗੱਲ ਕਰ ਰਹੇ ਆ, ਸਾਰਾ ਕੁਝ ਸਾਡੇ ਨੋਟਿਸ 'ਚ ਹੈਗਾ। ਅਸੀਂ ਬੜਾ ਇੱਕ ਰੋਡ ਮੈਪ ਬਣਾਇਆ ਹੋਇਆ ਹਰੇਕ ਕੰਮ ਦਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਅਸੀਂ 27 ਆਪਣੇ ਇਹਨਾਂ ਦਿਨਾਂ ਦੇ ਵਿੱਚ ਮੇਰਾ ਖਿਆਲ 200 ਤੋਂ ਵੱਧ ਬੰਦੇ ਆਪਣੇ ਪਰਚਿਆਂ ਵਾਲੇ ਅਰੈਸਟ ਕਰ ਚੁੱਕੇ। ਜਿਹੜੇ ਲੋਕੀ ਸਾਡੇ ਕੋਲ ਬਾਰ-ਬਾਰ ਆ ਰਹੇ ਸੀ ਵੀ ਮੇਰਾ ਕੇਸ ਹੈ ਜੀ, ਬੰਦਾ ਨਹੀਂ ਫੜ ਹੋਇਆ, ਮੇਰਾ ਜਿਹੜਾ ਮਕਸਦ ਆ ਉਹ ਕੰਪਲੀਟ ਨਹੀਂ ਹੋਇਆ, ਉਹ ਅਸੀਂ 200 ਤੋਂ ਉੱਪਰ ਬੰਦਾ ਫੜ ਚੁੱਕੇ ਹਾਂ। ਨਸ਼ੇ ਦੇ ਅਸੀਂ ਦੋ ਤਿੰਨ ਵੀਕਐਂਡਸ ਦੇ ਉੱਪਰ ਸਪੈਸ਼ਲ ਕੈਂਪੇਨਸ ਚਲਾਈਆਂ, ਉਹਦੇ ਉੱਪਰ ਸਾਨੂੰ ਬੜੀਆਂ ਰਿਕਵਰੀਜ਼ ਹੋ ਰਹੀਆਂ। ਸਾਡੇ ਕੋਲ ਇੰਨੀਆਂ ਫੀਡਬੈਕ ਆ ਗਈਆਂ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ, ਅਸੀਂ ਉਹਨਾਂ ਨੂੰ ਅੱਗੇ ਲਾਈਨ ਅਪ ਕਰ ਰਹੇ ਹਾਂ। ਸੋ ਸਾਰਾ ਕੁਝ ਪਾਈਪਲਾਈਨ 'ਚ ਹੈਗਾ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਜ਼ਰ ਹੀ ਆ ਜਾਣਾ। ਬਾਕੀ ਤਾਂ ਅਸੀਂ ਗੱਲਾਂ ਕਰਨ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਤਾਂ ਕੰਮ ਕਰਨ ਵਾਲਿਆਂ ਚੋਂ ਆ, ਐਂਡ ਜਿਹੜਾ ਕੰਮ ਹੈਗਾ ਉਹ ਹਰੇਕ ਨੂੰ ਨਜ਼ਰ ਆ ਜਾਂਦਾ।